Ah, que think it's Okay. <muchos> <muchos> ਦੇਖੋ ਜੀ 3 ਤਰੀਕ ਨੂੰ ਸਾਨੂੰ ਸੂਚਨਾ ਮਿਲੀ ਸੀ ਕਿ ਉਹ ਜਿਹੜੇ ਮੋਟਰਸਾਈਕਲ ਸਵਾਰ ਬੰਦੇ ਨੇ ਇਹ ਚੋਰੀ ਦਾ ਕੰਮ ਕਰਦੇ ਨੇ ਆਮ ਲੋਕਾਂ ਦੇ ਜਿਹੜੇ ਹੱਕ ਲਾਇਲ ਦੀ ਕਮਾਈ ਦੇ ਨਾਲ ਬਣਾਏ ਮੋਟਰਸਾਈਕਲ ਆਏ ਜਾਂ ਸਕੂਟਰ ਆਏ ਟੂ ਵਿਲਰ ਆਏ ਉਹਨਾਂ ਨੂੰ ਚੋਰੀ ਕਰਦੇ ਨੇ ਇਹ ਖਾਸ ਕਰਕੇ ਤੰਤਨ ਸਾਈਡ ਤੋਂ ਚੋਰੀ ਕਰਦੇ ਨੇ ਤੇ ਇਹਨਾਂ ਦੋ ਬੰਦੇ ਨੂੰ ਅਸੀਂ ਹੈਪੀ ਹੈਂਡ ਕੀਤਾ ਤੇ ਇਹਨਾਂ ਕੋਲ ਕੋਸ਼ਿਸ਼ ਕੀਤੀ ਤੇ ਪਹਿਲੇ ਦਿਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਉਸ ਤੋਂ ਬਾਅਦ ਜਿਹਨੂੰ ਮਾਨਵਪੁਰਡ ਵਿੱਚ ਪੇਸ਼ ਕੀਤਾ ਪੇਸ਼ ਕਰਕੇ ਰਮਾਰ ਲਿਆ ਤੇ ਪੂਲ ਸਾਡੇ ਕੋਲ 7 ਮੋਟਰਸਾਈਕਲ 6 ਮੋਟਰਸਾਈਕਲ ਤੇ ਇੱਕ ਐਕਟਿਵ ਮਤਲਬ ਕੋਲ ਟੂ wheeler ਦੇ ਸੱਤ ਬਰਾਮਦ ਹੋਏ ਹਨ ਤੋ ਉਹ ਇਹਨਾਂ ਦੀ ਮੋਟਰਸੈਪਰਡ ਕੀ ਸੀ ਕਿ ਕੰਟਨ ਦੇ ਏਰੀਆ ਦੇ ਵਿੱਚ ਜਿੱਥੇ ਕਿਤੇ ਕੋਈ ਵਿਆਹ ਸ਼ਾਦੀ ਹੋਣੀ ਉੱਥੇ ਮੋਟਰਸੈਕ ਚੋਰੀ ਕਰ ਲੈਣਾ ਚੋਰੀ ਕਰਕੇ ਸਾਈਡ ਤੇ ਰੱਖ ਲੈਣਾ ਤੋ ਇਹਨਾਂ ਮੋਟਰਸੈਲ ਤੇ ਐਸਐਸਸੀ ਕੇ ਜਿਹੜੇ ਮਤਲਬ ਠੀਕ ਟੋਕਰੋਸੀ ਵੀ ਦਿੱਤੇ ਸੀ ਇਹਨਾਂ ਨੇ ਬਰਾਦਰ ਉਹਨਾਂ ਬਤੀ ਲੋਕਾਂ ਕੋਲੋਂ ਠੀਕ ਕਰਾਏ ਜਿਹੜੇ ਵਿਚਾਰੇ ਗਰੀਬ ਲੋਕਾਂ ਨੂੰ ਮੋਟਰਾਂ ਕਰਾ ਠੀਕ ਕਰਦੇ ਨੇ ਤੇ ਪੈਸੇ ਵੀ ਦਿੱਤੇ ਉਹਨਾਂ ਨੂੰ ਕਈ ਜਗ੍ਹਾ ਤੇ ਇਹਨਾਂ ਨੇ 3-4 ਮੋਟਰਾਂ ਤੇ ਵੱਖਰੀ ਸਾਈਟ ਤੇ ਰੱਖੇ ਸੀਗੇ ਅਬੰਨਣ ਇਲਾਕੇ ਦੇ ਵਿੱਚ ਫਿਰ ਉਥੋਂ ਹੀ ਰਿਕਵਰ ਕਰਕੇ ਬੜੀ ਮਿਹਨਤ ਨਾਲ ਇਹ ਕੰਮ ਕੀਤਾ ਇਨਸਪੈਕਟਰ ਆਪਣੇ ਮੋਹਿਤ ਕੁਮਾਰ ਜੀ ਦੇ ਐਸ.ਐਸ. ਤੋਂ ਤੁਹਾਨੂੰ ਲੱਗੇ ਨੇ ਉਹਦੀ ਟੀਮ ਜੀ.ਐਸ.ਏ. ਤਾਜ ਨੇ ਫਿਕਰਮੁਰ ਦੇ ਇਹ ਸਾਰਿਆਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਔਰ ਸੱਤ ਮੋਟਰ ਬਣਾ ਦਿੱਤੀ ਸੱਤ ਮੋਟਰਾਂ ਤੇ ਐਕਟਿਵ ਸਰ ਇਹਨਾਂ ਦਾ ਬੈਕਗ੍ਰਾਉਂਡ ਵੀ ਹੈ ਸਰ ਲੱਗਦਾ ਦੇਖੋ ਇਹ ਦੋ ਵਿਅਕਤੀ ਮਿਲੇ ਆ ਇਹਨਾਂ ਦਾ ਸੁਬੰਦਰ ਸਿੰਘ ਆ ਤੇ ਸਤਰਾਮ ਸਿੰਘ ਆ ਦੋਨੋਂ ਮੁਸ਼ਰਰ ਵੱਲੋਂ ਤੋਂ ਬੁਲਾਉਂ ਕਰਦੇ ਨੇ ਤੇ ਇਹਦੇ ਦੇ ਖਿਲਾਫ ਟੋਟਲ ਇੱਕ ਦੇ ਖਿਲਾਫ ਤਿੰਨ ਨੇ ਤੇ ਇੱਕ ਦੇ ਖਿਲਾਫ ਦੋ ਮੁਕਦਮੇ ਦਰਜ ਨੇ ਐਨਡੀ ਦੇ ਮੁਕਦਮੇ ਨੇ ਆ ਕਾਡਿਸ਼ੋਨ ਕਦਮੇ ਨੇ ਕੋਰਨ ਪਰਮ ਨੇ ਮੀਨਸ ਇਹ ਡਰੱਗਸ ਜਿਹੜਾ ਕਿ ਡਰੱਗਸ ਦਾ ਕੰਮ ਕਰਦੇ ਨੇ ਛੋਟ-ਛੋਟ ਛੋਟਕੀ ਦੇ ਮੋਟਰਸਰਵ ਦੀ ਚੋਰੀ ਕਰ ਲਿਆ ਕੁਝ ਪੀ ਲਿਆ ਕੁਝ ਵੇਚ ਦਿੱਤਾ ਜਿਆਦਾ ਨਾ ਕੰਮ ਕਰਦੇ ਅਸੀਂ ਉਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕਸ ਤੇ ਕਾਫੀ ਕੰਮ ਕੀਤਾ ਕਿਸਨ ਵਾਸ ਅਗੇ ਆ ਅਸੀਂ ਹੋਰ ਵੀ ਮੋਟਰਸਰਵ ਲਿਆ ਕੋਈ ਨਵੀਆਂ ਚੀਜ਼ਾਂ ਬਣਾ ਰਹੇ ਸਰ ਕਿਸੇ ਗੈਂਗ ਦੇ ਨਾਲ ਲਿੰਕ ਹੋਣ ਨਹੀਂ ਗੈਂਗ ਵਾਲੀ ਗੱਲ ਕੋਈ ਸਾਹਮਣੇ ਨਹੀਂ ਆਈ ਗੈਂਗ ਨਹੀਂ ਕੋਈ ਸਾਹਮਣੇ ਆਇਆ ਕੀ ਕਿਸੇ ਗੈਂਗ ਨਾਲ ਰਿਲੇਟ ਹੋ ਉਹ ਤੇ ਕੋਈ ਚੋਰੀ ਦਾ ਹੀ ਕੰਮ ਹੀ ਕਰਦੇ ਆ ਚੋਰੀ ਕਰਕੇ ਆਸ-ਪਾਸ ਦੇ ਇਲਾਕੇ ਤੋਂ ਚੋਰੀ ਕਰਕੇ ਵੇਚਦੇ ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਮਕਸਫੀਗਲ ਇਸ ਲਈ 60-70 ਹਜ਼ਾਰ ਦਾ ਮਕਸਫੀਗਲ ਹੈ 10 ਹਜ਼ਾਰ ਤਵੇਇਦਾ 20 ਹਜ਼ਾਰ ਤਵੇਇਦਾ ਇਹਨਾਂ ਜੀ ਵੇਚ ਕੇ ਤੇ ਆਪਣਾ ਗੁਜ਼ਾਰਾ-ਗੁਜ਼ਾਰਾ ਕਰ ਲਿਆ ਕੁਸ਼ਾ ਕਰ ਲਿਆ ਆਪਣੀ ਸੇਵਾ ਕਰ ਲਿਆ ਤਾਂ ਮੈਂ ਖੁਸ਼ ਹਾਂ ਸੋ ਇਹ ਬੜੀ ਬੜੀ ਪ੍ਰਾਪਤੀ ਹੈ ਜੀ ਥਾਣਾ ਸੁਸਤਾਨਵੰਦੀ ਇਹਦੇ ਵਿੱਚ ਅਸੀਂ ਹੋਰ ਜ਼ਿਆਦਾ ਮਿਹਨਤ ਨਾਲ ਕੰਮ ਕਰਾਂਗੇ ਆਸ਼ਾ ਹੈ ਕਿ ਬਹੁਤ ਹੀ ਸੰਦਰ ਕਦੇ ਹੋ ਸਕੇ